ਜਦੋਂ ਤੋਂ ਗੁਰੂ ਨਾਨਕ ਮਹਾਰਾਜ ਦੀ ਵਿਚਾਰਧਾਰਾ ਨੇ ਆ ਸਿੱਖ ਜਥੇਬੰਦੀ ਕਾਇਮ ਕੀਤੀ ਏ, ਸਿੱਖ ਧਰਮ ਹੋਂਦ ਵਿੱਚ ਆਇਆ, ਸਿੱਖ ਮਤ ਹੋਂਦ ਵਿੱਚ ਆਇਆ, ਪੰਥ ਦੀ ਇੱਕ ਹੋਂਦ ਬਣ ਗਈ, ਹਸਤੀ ਬਣ ਗਈ। ਅਸੂਲਾਂ ਦੀ ਬਿਨਾ ਦੇ ਉੱਤੇ ਗੁਰੂ ਨਾਨਕ ਮਹਾਰਾਜ ਦੀ ਬਾਣੀ ਦੀ ਸਿੱਖਿਆ ਦੇ ਮੁਤਾਬਕ ਆਪਣੀ ਹੋਂਦ ਲਈ, ਹਸਤੀ ਲਈ, ਹੱਕ ਲਈ, ਇਨਸਾਫ ਲਈ ਬੜਾ ਲੰਮਾ ਸਮਾਂ ਪੰਥ ਜਿਹੜਾ ਉਹ ਜੂਝਦਾ ਰਿਹਾ, ਸੰਘਰਸ਼ਸ਼ੀਲ ਰਿਹਾ ਔਰ ਬੜੇ ਵੱਡੇ ਵੱਡੇ ਖੂੰਖਾਰ ਜ਼ਾਲਮ ਤਾਕਤਵਰ ਹਾਕਮਾਂ ਦੇ ਨਾਲ ਉਸ ਮੱਥਾ ਲਾਇਆ ਔਰ ਬੇਬਹਾ ਕੁਰਬਾਨੀਆਂ ਕੀਤੀਆਂ। ਪਰ ਇੱਕ ਬੇਨਤੀ ਕਰਾਂ, ਉਹ ਪੰਥ, ਉਹ ਸਿੱਖ ਇਨਕਲਾਬ ਜਿਸ ਨੂੰ ਕਿਸੇ ਦੀਆਂ ਤਲਵਾਰਾਂ, ਤੋਪਾਂ ਤੇ ਟੈਂਕਾਂ ਨੇ ਖਤਮ ਨਹੀਂ ਕੀਤਾ, ਬਲਕਿ ਉਹ ਆਪਣੀ ਹੋਂਦ ਨੂੰ ਬਚਾਉਂਦਾ ਤੁਰਿਆ ਆ ਰਿਹਾ, ਲੜਦਾ, ਉਹ ਅੱਜ ਕਾਮ ਦੇ ਸਮੁੰਦਰ ਵਿੱਚ ਗੋਤੇ ਲਾ ਰਿਹਾ ਹੈ। ਉਹਨੂੰ ਅੱਜ ਕ੍ਰੋਧ ਦੀ ਭਾਸ਼ਾ ਪੜ੍ਹਾਈ ਜਾਂਦੀ ਹੈ, ਉਹਨੂੰ ਸੱਭਿਆਚਾਰ ਦੇ ਨਾਂ ਦੇ ਉੱਤੇ ਜ਼ਹਿਰ ਦੇ ਪਿਆਲੇ ਦਿੱਤੇ ਜਾਂਦੇ ਨੇ ਪੀਣ ਵਾਸਤੇ, ਔਰ ਸਾਡੀ ਜਵਾਨੀ ਉਹਨੂੰ ਪੀ ਰਹੀ ਹੈ। ਜਵਾਨੀ ਦੀ ਕੀ ਗੱਲ ਕਰੀਏ, ਬੁਢੇਪਾ ਵੀ ਤੇ ਇਸ ਰਾਹ ਤੁਰ ਪਿਆ। ਕੋਈ ਸਾਡਾ ਵਿਆਹ ਹੈ ਜਿੱਥੇ ਇਹੋ ਜਿਹਾ ਗੰਦ ਨਾ ਪੈਂਦਾ ਹੋਵੇ? ਕੋਈ ਸਾਡਾ ਕਲਚਰਲ ਪ੍ਰੋਗਰਾਮ, ਕੀ ਸਾਡੇ ਕਲਚਰ 'ਚ ਕੋਈ ਗੱਲ ਰਹਿ ਗਈ ਹੈ ਵੀ ਔਰਤ ਨੂੰ ਹੀ ਸ਼ੋਅ ਕਰਨਾ ਜਿੰਨਾ ਅਸੀਂ ਕਰ ਸਕੀਏ? ਕੀ ਇਹ ਸਾਡਾ ਕਲਚਰ ਹੈ? ਸੋਚਣ ਦੀ ਗੱਲ ਹੈ। ਸਾਨੂੰ ਕਲਚਰ ਦੇ ਨਾਂ ਦੇ ਉੱਤੇ ਤਬਾਹੀ ਦਿੱਤੀ ਜਾ ਰਹੀ ਹੈ ਵੀ ਅਸੀਂ ਕਿਸੇ ਔਰਤ ਦੀ ਕੋਈ ਮਰਦ ਇੱਜ਼ਤ ਨਾ ਕਰੇ ਤੇ ਕਿਸੇ ਮਰਦ ਦੀ ਕੋਈ ਔਰਤ ਇੱਜ਼ਤ ਨਾ ਕਰੇ। ਇਹ ਤਾਂ ਸਾਡਾ ਕਲਚਰ ਨਹੀਂ। ਬਤੌਰ ਇੱਕ ਸਿੱਖ ਹੋਣ ਦੇ ਸਾਡਾ ਕਲਚਰ ਹੈ ਮਾਣ ਮਰਿਆਦਾ ਮੁਤਾਬਕ ਜੀਣਾ ਤੇ ਅਗਲੇ ਦੀ ਮਾਣ ਮਰਿਆਦਾ ਨੂੰ ਬਹਾਲ ਰੱਖਣਾ। ਜਿਹੜਾ ਕਲਚਰ ਸਾਨੂੰ ਇਹ ਸਿਖਾਉਂਦਾ ਹੈ ਵੀ ਤੁਸੀਂ ਕਿਸੇ ਦੀ ਇੱਜ਼ਤ ਤੇ ਕੀ ਕਰਨੀ ਹੈ, ਤੁਹਾਡੀ ਨਜ਼ਰ ਵੀ ਮੈਲੀ ਹੋਵੇ, ਤੁਹਾਡੇ ਖਿਆਲ ਵੀ ਮੈਲੇ ਹੋਣ, ਤੇ ਜਿੱਥੇ ਮੈਲਾ ਹੋਵੇਗਾ ਨਾ ਮਨ ਅੰਦਰ, ਉੱਥੇ ਸੁਸਾਇਟੀ ਕਦੇ ਵੀ ਵਿਕਾਸ ਨਹੀਂ ਕਰ ਸਕਦੀ, ਉਹ ਤਬਾਹ ਹੋਏਗੀ। ਪਰ ਪੰਜਾਬ ਦੀ ਧਰਤ ਉੱਤੇ ਤਾਂ ਇਹ ਕਲਚਰਲ ਪ੍ਰੋਗਰਾਮ ਹੁੰਦੇ ਨੇ, ਤੇ ਅਫਸੋਸ ਦੀ ਬਾਤ ਤੇ ਇਹ ਹੈ ਵੀ ਜਿੱਥੇ ਪੰਜਾਬ ਦੇ ਲੋਕ ਭੱਜ ਭੱਜ ਕੇ ਇਸ ਖੂਹ 'ਚ ਛਾਲਾਂ ਮਾਰਦੇ ਨੇ ਨਾ, ਉੱਥੇ ਬਾਹਰ ਦੇ ਰਹਿਣ ਵਾਲੇ ਸਿੱਖ ਵੀ ਆਪਣੇ ਡਾਲਰ ਤੇ ਪਾਉਂਡ ਇਹ ਜ਼ਹਿਰ ਦੇ ਪਿਆਲੇ ਨੂੰ ਨੱਕਾ ਨੱਕ ਭਰ ਦੇਣ ਵਾਸਤੇ ਜਦੋਂ ਖਰਚ ਕਰਦੇ ਨੇ ਤੇ ਅਫਸੋਸ ਬੜਾ ਹੁੰਦਾ ਹੈ ਵੀ ਕਮਾਲ ਦੀ ਗੱਲ ਹੈ ਵੀ ਕਿਸ ਚੀਜ਼ ਵਾਸਤੇ, ਜਿਹੜੀ ਚੀਜ਼ ਸਾਡੀ ਜਵਾਨੀ ਨੂੰ, ਸਮਾਜ ਨੂੰ ਤਬਾਹ ਕਰ ਰਹੀ ਏ, ਅਸੀਂ ਹੱਡ ਭੰਨ ਕੇ ਮਿਹਨਤ ਕਰਕੇ ਪੈਸਾ ਉਹਦੇ ਲਈ ਲਾਵਾਂਗੇ, ਹੋਰ ਸਾਰੇ ਚੰਗੇ ਕੰਮ ਖਤਮ ਹੋ ਗਏ ਨੇ। ਇਹ ਵਿਚਾਰ ਸਾਨੂੰ ਧਿਆਨ ਹਿੱਤ ਰੱਖਣਾ ਚਾਹੀਦਾ ਹੈ। ਜਿਹੜੀ ਕੌਮ ਨੂੰ ਨਸ਼ਾ ਲਾ ਦਿੱਤਾ ਜਾਏ ਤੇ ਜਿਹੜੀ ਕੌਮ ਨੂੰ ਅਸ਼ਲੀਲਤਾ ਦੇ ਖਾਰੇ ਸਮੁੰਦਰ ਵੱਲ ਧੱਕ ਦਿੱਤਾ ਜਾਏ, ਉਹ ਮਰ ਜਾਂਦੀ ਹੈ, ਕਿਉਂਕਿ ਦੋਵੇਂ ਗੱਲਾਂ ਹੀ ਸੁਰਤ ਨੂੰ ਪਲੀਤ ਕਰਦੀਆਂ ਨੇ, ਕਿਰਦਾਰ ਨੂੰ ਮੈਲਿਆਂ ਔਰ ਖਤਮ ਕਰਦੀਆਂ ਨੇ। ਤੇ ਜਿਹੜੀ ਕਿਰਦਾਰ ਦਾ, ਜਿਹੜੀ ਕੌਮ ਦਾ ਕਿਰਦਾਰ ਹੀ ਨਾ ਰਹਿ ਜਾਏ, ਉਹ ਕੌਮ ਕਾਹਦੀ ਹੈ?